ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਜੀ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸੀ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
8195096573।
ਠੀਕ ਹੈ ਵੀਰੇ, ਇੱਕ ਨਗ ਹੀ ਹੈ ਜੀ?
ਨਗ ਤਾਂ ਵੀਰੇ ਤਿੰਨ ਸੀ, ਇੱਕ ਆ ਵੀ ਗਾਂ ਵਿਕ ਗਈ, ਇੱਕ ਬੰਦੇ ਲੈ ਗਏ, ਗਾਈਆਂ ਤਿੰਨ ਸੀ।
ਠੀਕ ਹੈ। ਸੂਆ ਕਿੰਨਵਾਂ ਵੀਰੇ ਇਹਦਾ?
ਸੂਆ ਵੀਰੇ ਨੂੰ ਦੂਜਾ ਹੈ।
ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਹੋ ਗਏ ਚੌਥਾ ਦਿਨ ਹੋ ਗਿਆ।
ਬੱਚਾ ਕੀ ਹੈ ਜੀ?
ਵੱਛਾ ਵੀਰੇ।
ਜੇਰ ਡਨ ਹੈ ਜੀ?
ਆਪਣੇ ਕੋਲ ਸੂਈ ਸਵਾਈ ਆਈ ਆ।
ਅੱਜ ਹੀ ਆਈ ਹੈ ਜੀ?
ਹਾਂ, ਕੱਲ੍ਹ ਸ਼ਾਮ ਨੂੰ ਆਈ ਆ।
ਕੱਲ ਸ਼ਾਮ ਨੂੰ ਜੀ। ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਵੀਰੇ ਹੋਊਗਾ 12 ਕਿਲੋ।
ਠੀਕ ਹੈ ਜੀ।
10 ਕਿਲੋ ਐ ਪੰਜ ਕੰਡੇ ਜੋਕ ਕੇ ਲੈ ਜੀ।
ਦੋ ਟਾਈਮ, ਚਾਰ ਟਾਈਮ?
ਬਾਈ ਤਸੱਲੀ ਕਰਕੇ ਲੈ ਜਾ।
ਥਣਾਂ ਦੀ ਡਨ ਹੈ ਜੀ?
ਥਣਾਂ ਜਾਂ ਧਾਰਾਂ ਹੀ ਮਾਰ ਦਿੰਦੇ ਆ।
ਠੀਕ ਹੈ ਵੀਰੇ। ਸੂਆ ਦੂਜਾ ਸੂਈ ਆ, ਬਾਈ ਦੱਸਦਾ ਕਿ 4 ਤੋਂ 5 ਦਿਨ ਹੋ ਗਏ ਸੂਈ ਨੂੰ।
ਚੌਥਾ ਦਿਨ ਹੀ ਆ।
ਚੌਥਾ ਦਿਨ ਹੈ ਜੀ। ਬੱਚਾ ਮਗਰ?
ਵੱਛਾ ਵੀਰੇ।
ਵੱਛਾ ਜੀ। ਬਾਈ ਕਹਿੰਦਾ ਆਪਾਂ ਕੱਲ ਹੀ ਲਿਆਂਦੀ ਆ, ਸੂਇਆ ਸਵਾਇਆ ਨਗ ਹੀ ਲਿਆਂਦਾ ਸੀਗਾ ਜੀ। 10 ਕਿਲੋ ਬੌਲਾ ਨੈਟ ਰੈਡੀ ਹੋਊਗਾ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ। ਠੰਡੀ ਸੀਲ ਨਹੀਂ, ਨਿਆਣੇ ਦੀ ਲੋੜ ਹੀ ਨਹੀਂ ਵੀਰੇ।
ਕੋਈ ਲੋੜ ਨਹੀਂ ਹੈ।
ਠੀਕ ਹੈ ਜੀ। ਬਾਕੀ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ, ਵੀਡੀਓ ਤੁਹਾਨੂੰ ਦਿਖਾ, ਸਮਾਂ ਵੀ ਦਿਖਾ ਦਿੰਦੇ, ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਹੀ ਕਰਾ ਦਿੰਨੇ ਆ ਜੀ। ਲਓ ਜੀ, ਕਰੋ ਚੈੱਕ। ਮਗਰਲੇ ਥਣਾਂ ਚੋਂ ਵੀ ਵੀਰੇ ਮਾਰ ਦੇ।
ਚੋਣ ਦਾ ਯਾਰ ਨਜਾਇਜ਼ ਚੰਗਾ ਲੱਗਾ।
ਠੀਕ ਹੈ ਵੀਰੇ, ਕਿੰਨਾ ਕੁ ਪਿਆ ਜੀ ਦੁੱਧ ਜੀ?
ਦੁੱਧ ਵੀਰੇ ਸੇਵਾ ਦਾ ਹੁੰਦਾ 14 ਕਿਲੋ ਹੋ ਗਿਆ ਨੇ।
ਠੀਕ ਹੈ ਜੀ, ਓਕੇ ਵੀਰੇ, ਡਨ ਆ ਜੀ। ਤੋਰ ਕੇ ਦਿਖਾ ਦੇ ਵੀਰੇ। ਸੂਆ ਦੂਜਾ ਜੀ, 4 ਦਿਨਾਂ ਦੀ ਸੂਈ ਆ, ਬੱਚਾ ਮਗਰ ਵੱਛਾ ਜੀ। ਨੈਟ 10 ਕਿਲੋ ਬੌਹਲੀ ਤਿਆਰ ਆ, ਦੋ ਟਾਈਮ, ਚਾਰ ਟਾਈਮ ਚਵਾਈ ਕਰ ਸਕਦਾ। ਜਰਸੀ ਆ ਜਾਂਦੀ ਬਦਾਮੀ ਕਲਰ ਦੀ ਜੀ, ਗਰਮੀਆਂ ਦਾ ਤੋਹਫਾ ਵੀਰੇ। ਗਰਮੀ ਕਰਮਾਂ ਵਾਲੀ ਘੱਟ ਮਨਾਊਗੀ। ਦੁੱਧ ਬਾਈ ਦੱਸਦਾ ਬਾਹਲਾ ਨਹੀਂ ਤਾਂ 13-14 ਕਿਲੋ ਪਿਆ ਹੀ ਜਾਊ ਦੁੱਧ, ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋ ਲੇ। ਸੋਹਣਾ ਫਿਟਨੈਸ ਵਾਲਾ ਹਵਾਨਾ ਬਾਈ ਦੱਸਦਾ। ਥਣਾਂ ਦੀ ਡਨ ਹੋਊਗੀ, 10 ਕਿਲੋ ਆਪਦੇ ਚੋ ਕੇ ਲੈ ਜੇ ਕੋਈ ਵੀਰ। ਠੰਡੀ ਸੀਲ ਇੰਨੀ ਆ, ਚਾਹੇ ਕੋਈ ਵਿਹੜੇ ਦੇ ਵਿਚਾਲੇ ਬਹਿ ਕੇ ਚੋ ਲੇ ਜੀ। ਲਓ ਜੀ, ਕਰੋ ਚੈੱਕ। ਜਿਹੜੇ ਰੁਪਈਏ ਲੈਣੇ ਹੀ ਆ, ਉਹ ਕਿੰਨੇ ਲੈਣੇ ਵੀਰੇ?
ਵੀਰੇ ਮੁੱਲ ਦਾ ਜਿੰਨਾ ਮਰਜ਼ੀ ਕਰੇ, ਮੁੱਲ ਕਰਦੇ 45,000 ਰੁਪਿਆ।
ਠੀਕ ਹੈ ਜੀ।
ਪਰ ਲੈਣ ਦੇਣ ਯਾਰ 38,000 ਦੀ ਜੱਸ ਤੋਂ ਦਵਾਂਗੇ।
38,000 ਦੀ?
ਹਾਂ।
ਠੀਕ ਹੈ ਜੀ। ਲੈਣ ਦੇਣ ਬਾਈ ਕਹਿੰਦਾ 38,000 ਦੀ ਵੈੜ ਦੇ ਦਾਂਗੇ ਜੀ। ਮੁੱਲ ਕਰਾਉਣ ਨੂੰ ਕੋਈ ਵੀਰ 45 ਕਰਾ ਲੇ, ਜਿੰਨਾ ਮਰਜ਼ੀ ਕਰਾ ਲੇ। 38,000 ਚੋਂ ਕੱਲੀ ਛੋੜ ਹੀ ਹੋਣੀ ਹੈ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।